DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦਿਗਪਾਲ। ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਹਰ ਰੋਜ਼ ਕੋਈ ਨਾ ਕੋਈ ਵੀਡੀਓ ਸਾਹਮਣੇ ਆਉਂਦੀ ਹੈ, ਜਿੱਥੇ ਪ੍ਰਵਾਸੀ ਭਾਈਚਾਰੇ ਦੇ ਵੱਲੋਂ ਹੱਲਾ ਗੁੱਲਾ ਹੜਕੰਪ ਹੈ ਜਿਹੜਾ ਕਿ ਮਚਾਇਆ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਬਣਾਈ ਸੜਕ ਸੁਰੱਖਿਆ ਫੋਰਸ ਵਰਦਾਨ ਸਾਬਿਤ ਹੋ ਰਹੀ ਹੈ। ਇਸ ਫੋਰਸ ਨੇ ਹੁਣ ਤੱਕ ਸੜਕ ਹਾਦਸਿਆਂ ਦੌਰਾਨ ਤੁਰੰਤ ਮੌਕੇ ਤੇ ਪਹੁੰਚ ਕੇ ਛੇ ਸੌ ਅਠਾਨਵੇਂ ਕੀਮਤੀ ਜਾਨਾਂ ਬਚਾਈਆਂ, ਜਦਕਿ ਤੇਰਾਂ ਹਜ਼ਾਰ ਚਾਰ ਸੌ ਸੱਠ ਜ਼ਖਮੀਆਂ ਨੂੰ ਮੁੱਢਲੀ ਸਹਾਇਤਾ ਵੀ ਮੁਹੱਈਆ ਕਰਵਾਈ ਹੈ।
ਸਾਡੀ ਜਿਹੜੀ ਸੀਐਮ ਮਾਨ ਸਾਹਿਬ ਵੱਲੋਂ ਫੋਰਸ ਸਟਾਰਟ ਕੀਤੀ ਗਈ ਹੈ, ਸੜਕ ਸੁਰੱਖਿਆ ਫੋਰਸ, ਉਹਦੇ ਵਿੱਚ ਅਸੀਂ ਲੁਧਿਆਣਾ ਦਿਹਾਤੀ ਦੇ ਵਿੱਚ ਡਿਊਟੀ ਕਰਦੇ ਹਾਂ। ਸਾਡਾ ਰੂਟ ਰਾਏਕੋਟ ਤੋਂ ਮਨਸੂਰਾ ਤੱਕ ਹੈ, ਜਿਹੜਾ ਕਿ ਟੋਟਲ ਸਤਾਈ ਕਿਲੋਮੀਟਰ ਏਰੀਆ ਕਵਰ ਕਰਦਾ ਹੈ। ਤੇ ਸਾਡੇ ਰੂਟ ਉੱਪਰ ਅਗਰ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕਿਸੇ ਨੂੰ ਦਿੱਕਤ ਆਉਂਦੀ ਆ, ਤਾਂ ਸਾਡੀ ਟੀਮ ਵਿਦ ਇਨ ਪੰਜ ਜਾਂ ਦਸ ਮਿੰਟਸ ਮੌਕੇ ਤੇ ਪਹੁੰਚਦੀ ਹੈ। ਤੇ ਜਿਸ ਹਿਸਾਬ ਦੀ ਵੀ ਲੋੜ ਹੁੰਦੀ ਹੈ, ਅਗਰ ਐਂਬੂਲੈਂਸ ਬੁਲਾਉਣ ਦੀ ਲੋੜ ਪੈਂਦੀ ਹੈ ਤਾਂ ਐਂਬੂਲੈਂਸ ਬੁਲਾਈ ਜਾਂਦੀ ਹੈ, ਨਹੀਂ ਤੇ ਮੌਕੇ ਪਰ ਜ਼ਖਮੀਆਂ ਨੂੰ ਫਸਟ ਏਡ ਦਿੱਤੀ ਜਾਂਦੀ ਹੈ।
ਸੜਕ ਸੁਰੱਖਿਆ ਫੋਰਸ ਨੇ ਸਿਰਫ ਛੇ ਮਿੰਟ ਉਨੱਤੀ ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਰਿਕਾਰਡ ਵੀ ਕਾਇਮ ਕੀਤਾ ਹੈ। ਸੜਕ ਸੁਰੱਖਿਆ ਫੋਰਸ ਦਾ ਗਠਨ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣ ਗਿਆ ਹੈ। ਇਸ ਦੀ ਮੌਜੂਦਗੀ ਦੇ ਨਾਲ ਮੌਤ ਦਰ 'ਚ ਚੁਤਾਲੀ ਇਸ਼ਾਰੀਆ ਚੌਵੀ ਫੀਸਦੀ ਘਾਟ ਆਈ ਹੈ, ਜਦਕਿ ਐਸਐਸਐਫ ਰੂਟਾਂ ਤੇ ਅਪਰਾਧ ਦਰ ਵੀ ਘਟੀ ਹੈ।
ਜਾਂਦਾ ਜਾਂ ਫਿਰ ਬਹੁਤ ਸਾਰੀਆਂ ਵਾਰਦਾਤਾਂ ਨੂੰ ਅੰਜਾਮ ਵੀ ਦਿੱਤਾ ਗਿਆ, ਚਾਹੇ ਉਹ ਮੋਹਾਲੀ ਦੀ ਹੀ ਘਟਨਾ ਕਿਉਂ ਨਾ ਹੋਵੇ। ਮੋਹਾਲੀ ਤੋਂ ਬਾਅਦ ਲਗਾਤਾਰ ਪ੍ਰਵਾਸੀ ਜਿਹੜੇ ਨੇ ਉਹ ਚਰਚਾਵਾਂ ਦੇ ਵਿੱਚ ਬਣੇ ਹੋਏ ਨੇ, ਤਾਂ ਇਲਜ਼ਾਮ ਲੱਗਦੇ ਹੋਏ ਨਜ਼ਰ ਆ ਰਹੇ ਨੇ। ਇੱਕ ਤੋਂ ਬਾਅਦ ਇੱਕ ਵੀਡੀਓ ਬਾਹਰ ਆਉਂਦੀ ਹੈ। ਔਰ ਗੱਲ ਜੇਕਰ ਲੁਧਿਆਣਾ ਦੀ ਕਰੀਏ ਤਾਂ ਲੁਧਿਆਣਾ ਦੇ ਵਿੱਚ ਵੀ ਅਜਿਹੀਆਂ ਵੀਡੀਓ ਸਾਹਮਣੇ ਆ ਚੁੱਕੀਆਂ ਨੇ। ਔਰ ਜੇਕਰ ਅੱਜ ਤਾਜ਼ਾ ਦੀ ਗੱਲ ਕਰੀਏ, ਤਾਜ਼ਾ ਹਾਲਾਤਾਂ ਦੀ ਗੱਲ ਕਰੀਏ, ਅੱਜ ਸਵੇਰੇ ਅੱਠ ਵਜੇ ਸਮਰਾਲਾ ਚੌਂਕ ਤੋਂ ਇੱਕ ਵੀਡੀਓ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਇੱਕ ਪ੍ਰਵਾਸੀ ਜਿਹੜੇ ਨੇ ਉਹਨਾਂ ਦੇ ਵੱਲੋਂ ਇੱਕ ਸਕੂਲ ਬੱਸ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਹੈ ਉਹ ਕੀਤੀ ਜਾਂਦੀ ਹੈ। ਤਾਂ ਕਾਫੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਹੱਥਾਂ ਦੇ ਵਿੱਚ ਰਾੜਾਂ ਫੜ ਕੇ, ਡੰਡੇ ਫੜ ਕੇ ਇਹ ਮੁਲਾਜ਼ਮਾਂ ਦੇ ਉੱਤੇ ਵੀ ਧੱਕੇਸ਼ਾਹੀ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਮੇਰੇ ਨਾਲ ਪੀਸੀਆਰ ਦੇ ਮੁਲਾਜ਼ਮ ਵਰਿੰਦਰ ਮੌਜੂਦ ਨੇ, ਜਿਨ੍ਹਾਂ ਦੇ ਨਾਲ ਅੱਜ ਸਾਹਮਣੇ ਸਾਰੇ ਘਟਨਾਕ੍ਰਮ ਵਾਪਰਿਆ ਤਾਂ ਗੱਲਬਾਤ ਕਰਾਂਗੇ। ਵਰਿੰਦਰ ਜੀ, ਅਕਸਰ ਪਿਛਲੇ ਦਿਨਾਂ ਤੋਂ ਦੇਖਣ ਨੂੰ ਮਿਲ ਰਿਹਾ ਪ੍ਰਵਾਸੀਆਂ ਦੇ ਵੱਲੋਂ ਲਗਾਤਾਰ ਵੀਡੀਓ ਸਾਹਮਣੇ ਆ ਰਹੇ ਨੇ, ਜਿਸ ਦੇ ਵਿੱਚ ਕਈ ਸਾਰੀਆਂ ਵਾਰਦਾਤਾਂ ਨੂੰ ਇਲਜ਼ਾਮ ਲੱਗਦਾ ਹੋਇਆ ਸਾਹਮਣੇ ਆ ਰਿਹਾ ਹੈ। ਔਰ ਲੁਧਿਆਣਾ ਦੀ ਵੀ ਸਵੇਰ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਮੌਕੇ ਤੇ ਮੌਜੂਦ ਹੋ, ਤੁਹਾਡੇ ਨਾਲ ਵੀ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਪੂਰਾ ਮਾਮਲਾ ਹੈ ਕੀ ਹੈ?
ਇਹ ਹੋਇਆ ਇਦਾਂ ਕਿ ਸਵੇਰੇ ਇੱਕ ਕੋਈ ਬੱ- ਬੱਸ ਸੀ, ਕਾਲਜ ਦੀ ਬੱਸ, ਬ- ਜਿੱਦਾਂ ਘੁਮਾਈ, ਉਹ ਬੱਚੇ ਸਟੂਡੈਂਟ ਚੱਕਦਾ ਆ ਕੇ ਰੋਜ਼, ਤੇ ਇੱਕ ਪ੍ਰਵਾਸੀ ਮਜ਼ਦੂਰ ਉਹਦੇ ਮੋਹਰ ਦੀ ਲੰਘਣ ਲੱਗਾ, ਉਹ ਬੱਸ ਦੇ ਨਾਲ ਟੱਚ ਹੋ ਕੇ ਥੱਲੇ ਡਿੱਗ ਪਿਆ। ਥੱਲੇ ਡਿੱਗਣ ਦੇ ਨਾਲ ਹੀ ਉਹ ਬੱਸ ਵੀ ਰੁਕ ਗਈ ਉੱਥੇ ਹੀ। ਜਾਨੂੰ ਦੋ ਚਾਰ ਬੰਦੇ ਇਕੱਠੇ ਹੋ ਗਏ ਤਾਂ ਡਰਾਈਵਰ ਦੇ ਗਲ ਪੈਣ ਲੱਗੇ। ਜਾਨੂੰ ਮੈਂ ਭੱਜਾ ਭੱਜਿਆ ਗਿਆ, ਮੈਂ ਸੋਚਿਆ ਵੀ ਮੈਂ ਬੰਦੇ ਨੂੰ ਇਕੱਠੇ ਕਰ, ਮੈਂ ਕਿਹਾ ਯਾਰ ਜਿਹੜਾ ਬੰਦਾ ਜ਼ਖਮੀ ਹੈ ਇਹਨੂੰ ਹਸਪਤਾਲ ਪਹੁੰਚਾਓ, ਬੱਸ ਨੂੰ ਮੈਂ ਦੇਖਦਾ। ਉਹਨਾਂ ਨੇ ਕੋਈ ਮੇਰੀ ਗੱਲ ਨਹੀਂ ਮੰਨੀ ਕੋਈ। ਮੈਂ ਫਿਰ ਆਟੋ ਰੋਕਿਆ, ਆਟੋ ਦੇ ਵਿੱਚ ਜ਼ਖਮੀ ਬੰਦੇ ਨੂੰ ਫਟਾਫਟ ਚੱਕ ਕੇ ਤਾਂ ਹਸਪਤਾਲ ਭੇਜਤਾ। ਤੇ ਇਹ ਰਾੜ ਜੀ ਰਾੜ ਕੱਢ ਕੇ ਪੰਜ ਸੱਤ ਬੰਦੇ ਹੋਰ ਆ ਗਏ, ਇੱਕ ਡਾਂਗਾ ਲੈ ਕੇ ਇੱਕ ਬੱਸ ਵਾਲੇ ਦੇ ਮਾਰਨ ਲੱਗ ਪਏ। ਤੇ ਜਦੋਂ ਡਰਾਈਵਰ ਨੂੰ ਫੜਨ ਲੱਗੇ, ਡਰਾਈਵਰ ਕਹਿੰਦਾ ਹਮ ਕਹਾ ਉਸਕੋ ਮਾਰ ਦੇਂਗੇ, ਬੱਸ ਕੋ ਅੱਗ ਲਗਾ ਦੇਂਗੇ। ਜਾਨੂੰ ਵਿੱਚ ਬੱਸ ਦੇ ਬੱਚੇ ਬੈਠੇ, ਸਟੂਡੈਂਟ ਕੁੜੀਆਂ ਸੀਗੀਆਂ ਕਾਲਜ ਦੀਆਂ, ਉਹ ਚੀਕਾਂ ਮਾਰਨ ਲੱਗ ਪਏ। ਮੈਂ ਭੱਜਾ ਭੱਜਾ, ਪੰਜ ਛੇ ਬੱਚੇ ਸੀਗੇ ਵੈਸੇ, ਬਾਕੀ ਚੜ੍ਹਨੇ ਸੀਗੇ।
ਅੱਛਾ, ਕਿੰਨੇ ਕੁ ਬੱਚੇ ਬੱਸ ਦੇ ਵਿੱਚ ਸਵਾਰ ਸੀਗੇ ਉਸ ਵੇਲੇ? ਅੱਛਾ ਜੀ।
ਤੇ ਉਹ ਮੈਂ ਬਾਅਦ ਨੂੰ ਮੈਂ ਕਿਹਾ ਵੀ ਬੱਸ 'ਤੇ ਦੇਖਾ ਕੀ ਗੱਲ ਆ, ਅੱਗੇ ਤਾਂ ਉਹ ਭੀੜ ਵਿੱਚ ਵੜਨ ਲੱਗੀ ਬੱਸ ਦੇ। ਮੈਂ ਵੀ ਬੱਸ ਨੂੰ ਡਰਾਈਵਰ ਨੂੰ ਕਿਹਾ ਵੀ ਭੱਜ ਕੇ ਚ- ਬੱਸ ਨੂੰ ਥਾਣੇ ਲੈ ਚੱਲ। ਉਹ ਕਹਿੰਦਾ ਥਾਣੇ ਨਹੀਂ ਜਾਣਾ, ਭੀੜ ਨੇ ਮੈਨੂੰ ਮਾਰ ਦੇਣਾ। ਫਿਰ ਮੈਂ ਕਿਹਾ ਸ਼ੇਰਪੁਰ ਚੌਂਕੀ ਲੈ ਚੱਲ। ਬੱਸ ਨੂੰ ਮੈਂ ਚੌਂਕੀ ਲੈ ਗਿਆ, ਡਰਾਈਵਰ ਨੂੰ ਜਾ ਕੇ ਤਾਂ ਚੌਂਕੀ ਹਵਾਲਾਤ ਬੰਦ ਕਰਾਇਆ, ਬੱਸ ਨੂੰ ਵੀ ਉੱਥੇ ਫੜਾਇਆ। ਜਿਹੜੇ ਵਿੱਚ ਸਟੂਡੈਂਟ ਸੀਗੇ ਉਹਨਾਂ ਦੇ ਪੇਰੈਂਟਸ ਦੇ ਹਵਾਲੇ ਕਰਕੇ ਮੈਂ ਵਾਪਸ ਆਇਆ। ਤਾਂ ਵਾਪਸ ਆ ਕੇ ਸਾਰੇ ਮੇਰੇ ਗਲ ਪੈ ਗਏ, ਤੂੰ ਗੱਡੀ ਭਜਾਤੀ। ਦਰਅਸਲ ਇਹ ਮੇਰੀ, ਮੈਂ ਤਾਂ ਇਹਨਾਂ ਦੀ ਬੋਲੀ ਸਮਝਦਾ ਸੀ, ਇਹ ਮੇਰੀ ਬੋਲੀ ਨਹੀਂ ਸਮਝਦੇ, ਤੇ ਉਹ ਹੱਥੋਂ ਪਾਈ ਤੱਕ ਦੀ ਕੋਸ਼ਿਸ਼ ਕਰਦੇ ਸੀ।
ਨਹੀਂ, ਪਰ ਕੀ ਇਹਨਾਂ ਨੂੰ ਪੰਜਾਬੀ ਸਮਝ ਨਹੀਂ ਆਈ ਇਹਨਾਂ ਨੂੰ?
ਪੰਜਾਬੀ ਸਮਝੀ ਤਾਂ ਹੋਏਗੀ, ਪਰ ਜਿੱਦਾਂ ਰੌਲਾ ਲੱਪਾ ਜ਼ਿਆਦਾ ਪਾ ਲਿਆ, ਪਰ ਉਹ ਸ- ਤੈਸ਼ ਵਿੱਚ ਜ਼ਿਆਦਾ ਆ ਗਏ, ਥੋੜਾ ਰੋਸ ਕਰ ਲਿਆ ਜ਼ਿਆਦਾ ਉਹਨਾਂ ਨੇ। ਤੇ ਉਹ ਜਦ ਨੂੰ ਜਿਹੜੇ ਹੱਥੋਂ ਪਾਈ ਦੀ ਨੌਬਤ ਆਉਣ ਲੱਗੀ, ਮੈਂ ਖੜਾ, ਮੈਂ ਵੀ ਦੇਖ ਰਿਹਾ ਵੀ ਕਰਾਂ ਮਾਹੌਲ।
ਅੱਛਾ, ਰੋਸ ਕਰਨ ਵਾਲੀ ਗੱਲ ਵੈਸੇ ਹੈ ਸੀ? ਚੋਟ ਕਿੰਨੀ ਕੁ ਲੱਗੀ, ਉਸ ਤਬੀਅਤ ਕਿੱਦਾਂ ਹੁਣ, ਠੀਕ ਆ ਉਹ?
ਤੇ ਰੋਸ ਤਾਂ ਕਰਨਾ ਬਣਦਾ ਹੀ ਨਹੀਂ ਸੀ, ਰੋਸ ਬਣਦਾ ਇਹਨਾਂ ਦਾ ਬਿਲਕੁਲ ਨਹੀਂ ਸੀ ਬਣਦਾ। ਇਹਨਾਂ ਨੂੰ ਚਾਹੀਦਾ ਸੀਗਾ ਵੀ ਜੇ ਜ਼ਖਮੀ ਹੋ ਹੀ ਗਿਆ ਉਹਨੂੰ ਚੱਕ ਕੇ ਹਸਪਤਾਲ ਲੈ ਜਾਂਦੇ, ਬ- ਬਾਕੀ ਕੰਮ ਹੁੰਦਾ ਰਹਿੰਦਾ। ਉਹ ਕੰਮ ਨਹੀਂ ਕੀਤਾ ਇਹਨਾਂ ਨੇ। ਫਿਰ ਜਦ ਨੂੰ ਜਿਹੜੇ ਇਕੱਠੇ ਹੋ ਗਏ ਸਾਰੇ ਪ੍ਰਵਾਸੀ ਲੋਕ, ਤੇ ਇੱਧਰੋਂ ਫਿਰ ਦਸ ਬਾਰਾਂ
ਅੱਛਾ, ਵੀਡੀਓ ਵਿੱਚ ਤਾਂ ਕਾਫੀ ਲੋਕ ਨਜ਼ਰ ਆ ਰਹੇ ਨੇ ਪ੍ਰਵਾਸੀ, ਤਾਂ ਉਹਨਾਂ ਦੇ ਹੱਥਾਂ ਦੇ ਵਿੱਚ ਡੰਡੇ ਸੋਟੇ ਕੀ ਕੀ ਹੋਰ ਹੱਥਾਂ ਦੇ ਵਿੱਚ ਕੀ ਸੀਗਾ ਉਹਨਾਂ ਕੋਲ, ਹਥਿਆਰ ਵੀ ਸੀਗੇ ਕੋਈ?
ਡੰਡੇ ਸੀਗੇ, ਡੰਡੇ ਦਾ ਸਰੀਆ ਸੀਗਾ ਇੱਕ ਦੋ ਤੋਂ, ਡੰਡੇ ਡੁੰਡੇ ਫੜ ਕੇ ਬੱਸ ਤੇ ਮਾਰਨ ਲੱਗੇ ਸੀਗੇ।
ਅੱਛਾ ਜੀ।
ਤੇ ਜਦ ਨੂੰ ਨਿਹੰਗ ਸਿੰਘ ਆਏ, ਉਹ ਨਿਹੰਗ ਸਿੰਘਾਂ ਨੂੰ ਦੇਖ ਕੇ ਭੱਜ ਗਏ, ਤੇ ਨਿਹੰਗਾਂ ਸਿੰਘਾਂ ਨੇ ਵੀ ਤਿੱਤਰ ਬੁੱਤਰ ਕਰਤੇ, ਉਹਨਾਂ ਨੂੰ ਸਮਝਾ ਸਮਝੂ ਕੇ ਉਰੇ ਪਰੇ ਕਰਤੇ ਉਹ।
ਅੱਛਾ, ਲੱਗਦਾ ਕਿ ਜੇਕਰ ਨਿਹੰਗ ਸਿੰਘ ਮੌਕੇ ਤੇ ਨਾ ਪਹੁੰਚਦੇ ਤਾਂ ਵੱਡੀ ਘਟਨਾ ਅੰਜਾਮ ਦੇ ਦੇਣ ਦੇ ਵਿੱਚ ਕਾਮਯਾਬ ਹੋ ਜਾਣਾ ਸੀ ਉਹਨਾਂ ਨੇ।
ਹੋ ਸਕਦਾ ਸੀ ਜਿੱਦਾਂ ਵੀ ਇੱਕ ਪਾਸੇ ਪ੍ਰਵਾਸੀ ਸੀਗੇ, ਦੂਜੇ ਪਾਸੇ ਫਿਰ ਇਹ ਨਿਹੰਗ ਸਿੰਘ ਵੀ ਇਕੱਠੇ ਹੋ ਗਏ।
ਅੱਛਾ, ਨਿਹੰਗ ਸਿੰਘ ਕਿੰਨੇ ਸੀ ਤੇ ਪ੍ਰਵਾਸੀ ਕਿੰਨੇ ਸੀਗੇ?
ਪ੍ਰਵਾਸੀ ਤਾਂ ਸੀਗਾ ਪੰਜ ਛੇ ਸੌ ਬੰਦਾ ਸੀ, ਤੇ ਨਿਹੰਗ ਸਿੰਘ ਤਾਂ ਪੰਜ ਛੇ ਬੰਦੇ ਸੀਗੇ।
ਅੱਛਾ ਜੀ।
ਤਾਂ ਉਹਨਾਂ
ਅੱਛਾ, ਵੀਡੀਓ ਅਸੀਂ ਵੀ ਦੇਖੀ ਹੈ ਕਿ ਤੁਹਾਨੂੰ ਡਰ ਨਹੀਂ ਲੱਗਿਆ ਉਸ ਵੇਲੇ ਵੀ ਇੰਨੇ ਬੰਦੇ ਦੇ ਵਿੱਚ ਤੁਸੀਂ ਇਕੱਲੇ ਖੜੇ ਹੋ, ਔਰ ਵੀਡੀਓ ਵੀ ਸਾਫ਼ ਤੌਰ ਤੇ ਦੇਖ ਰਹੇ ਹਾਂ ਤੁਹਾਨੂੰ ਧੱਕੇ ਮਾਰੇ ਜਾ ਰਹੇ ਆ, ਪਿੱਛੇ ਕੀਤਾ ਜਾ ਰਿਹਾ, ਆਟੋ ਤੇ ਚੜ੍ਹ ਕੇ ਵੀ ਹੱਲਾ ਗੁੱਲਾ ਕੀਤਾ ਗਿਆ।
ਡਰ ਤਾਂ ਹੈ, ਡਰ ਤਾਂ ਸੀਗਾ, ਪਰ ਫਿਰ ਵੀ ਕੁਰਬਾਨੀ ਲਿਖੀ ਹੈ, ਉਹ ਤਾਂ ਕੰਮ ਕਰਨਾ ਹੀ ਹੈ, ਸਰਕਾਰੀ ਕੰਮ ਹੈ।
ਅੱਛਾ, ਉਸ ਵੇਲੇ ਮਨ ਦੇ ਵਿੱਚ ਆਇਆ ਕੀ, ਮਨ ਦੇ ਵਿੱਚ ਕੀ ਵਿਚਾਰ ਚੱਲ ਰਹੇ ਸੀਗੇ ਵੀ ਕੀ ਕਰਨਾ ਚਾਹੀਦਾ ਹੈ? ਹਥਿਆਰ ਵੀ ਹੋਣਾ ਤੁਹਾਡੇ ਕੋਲ, ਹਥਿਆਰ ਕਿਉਂ ਨਹੀਂ ਕੱਢਿਆ ਜਾਂ ਡੰਡੇ ਦਾ ਇਸਤੇਮਾਲ ਕਿਉਂ ਨਹੀਂ ਕੀਤਾ, ਵੀ ਉਹਦੀ ਤੁਸੀਂ ਆਪਣੀ ਸੂਝ-ਬੂਝ ਦੇ ਨਾਲ ਵੱਡਾ ਹਾਦਸਾ ਹੋਣ ਤੋਂ ਬਚਾ ਲਿਆ?
ਮੈਨੂੰ ਇਹ ਸੀ ਜੇ ਮੈਂ ਅਸਲੇ ਨੂੰ ਹੱਥ ਪਾਉਂਦਾ ਤੇ ਸਾਰੇ ਪੈ ਜਾਣਗੇ, ਮੈਂ ਕੁਝ ਨਹੀਂ ਕਰ ਸਕਦਾ, ਮੇਰੇ ਕੋਲ ਪੰਜ ਰੌਂਦ ਹੀ ਆ।
ਜੇ ਮੈਂ ਪੰਜ ਮੌਤਾਂ ਕਰ ਦੂੰਗਾ, ਮੈਂ ਦੇਖਣ ਵਾਲਾ ਚਲਾ ਚੱਲ ਸਕਦਾ ਸੀ, ਪਰ ਮੈਂ ਸੂਝ ਤੋਂ ਇਹ ਕੰਮ ਲਿਆ ਵੀ ਮੈਂ ਅਸਲੇ ਨੂੰ ਹੱਥ ਨਹੀਂ ਪਾਉਣਾ, ਮੇਰਾ ਜਿਹੜਾ ਨੁਕਸਾਨ ਕਰਨਾ ਕੋਈ ਕਰ ਲੈਣਗੇ।
ਅੱਛਾ, ਮਨ 'ਚ ਡਰ ਤਾਂ ਆਇਆ ਹੋਣਾ ਯਾਰ ਪੰਜ ਛੇ ਸੌ ਬੰਦਾ ਕਿਤੇ ਮੈਨੂੰ ਹੀ ਨਾ ਮਾਰ ਦੇਣ।
ਹਾਂ, ਇੱਕ ਵਾਰ ਤਾਂ ਮੇਰੀ ਧੜਕਣ ਤਾਂ ਰੋਕ ਵੱਧ ਹੀ ਗਈ ਸੀਗੀ, ਡਰ ਤਾਂ ਲੱਗਿਆ ਵੀ ਮੈਂ ਕਿਹਾ ਲੈ ਵੀ ਅੱਜ ਗਿਆ ਕੰਮ। ਫਿਰ ਵੀ ਮਹਾਰਾਜ ਨੇ ਇੱਜ਼ਤ ਰੱਖੀ, ਚਲੋ ਠੀਕ ਹੈ, ਜਾਨ ਬਚ ਗਈ, ਜ਼ਖਮੀ ਵੀ ਠੀਕ ਹੈ, ਡਰਾਈਵਰ ਵੀ ਬਚ ਗਿਆ, ਨਹੀਂ ਤਾਂ ਇੰਨੇ ਇਕੱਠ ਨੇ ਜਾਂ ਬੱਸ ਫੂਕ ਦੇਣੀ ਸੀ ਜਾਂ ਡਰਾਈਵਰ ਨੂੰ ਮਾਰ ਦੇਣਾ ਸੀ। ਇਹ ਮੈਂ ਕਸਟਡੀ ਲੈ ਕੇ ਚੌਕੀ ਛੱਡ ਆਇਆ।
ਅੱਛਾ, ਜਦੋਂ ਬੱਚਿਆਂ ਦੇ ਨਾਲ ਤੁਹਾਡੀ ਗੱਲਬਾਤ ਹੋਈ ਫਿਰ ਬੱਚਿਆਂ ਨੇ thank you ਕੀਤਾ ਤੁਹਾਡਾ?
ਹਾਂ ਹਾਂ, ਬੱਚਿਆਂ thank you ਕੀਤਾ, ਕਹਿੰਦੇ ਅੰਕਲ ਵਧੀਆ ਹੋਇਆ, ਨਹੀਂ ਤਾਂ ਇਹਨਾਂ ਨੇ ਸਾਨੂੰ ਵਿੱਚ ਤੰਗ ਕਰਨਾ ਸੀਗਾ, ਜਾਂ ਬੱਸ ਦਾ ਨੁਕਸਾਨ ਜਾਂ ਸਾਡੇ ਸੱਟ ਚੋਟ ਲੱਗਣੀ ਸੀ। ਇੱਕ ਤਾਂ ਕੁੜੀ ਦੇ ਮੱਥੇ ਤੇ ਲੱਗਾ ਕੁਛ ਸ਼ੀਸ਼ੇ ਦੇ, ਤੇ ਉਹਨੂੰ ਭੇਜਤਾ ਸੀ ਉਹਦੇ ਫੋਨ ਕਰਕੇ ਤੇ ਪੇਰੈਂਟਸ ਦੇ ਨਾਲ, ਪਤਾ ਨਹੀਂ ਉਹ ਦਵਾਈ ਦੂਆ ਕਰਾਉਣ ਲੱਗੇ ਆ ਉਹ, ਤਾਂ ਠੀਕ ਹੈ। ਬਾਕੀ
ਅੱਛਾ, ਕੀ ਲੱਗਦਾ ਹੈ ਕਿ ਸਾਰੀ ਘਟਨਾਕ੍ਰਮ ਨੂੰ ਵੈਸੇ ਇੰਨੀ ਵੱਡੀ ਗੱਲ ਤਾਂ ਹੋਈ ਨਹੀਂ, ਮਾਮੂਲੀ ਜਿਹੇ ਚੋਟਾਂ ਲੱਗੀਆਂ, ਆਪ ਤਾਂ ਬੰਦਾ ਪਹਿਲਾਂ ਚੱਕ ਕੇ ਹਸਪਤਾਲ 'ਚ ਲੈ ਕੇ ਜਾਂਦੇ, ਡਰਾਈਵਰ ਨੂੰ ਬਿਠਾ ਲੈਂਦੇ, ਤੁਹਾਨੂੰ ਕਹਿੰਦੇ ਭਾਈ ਬਿਠਾਓ ਬਿਠਾਓ, ਜਿਹਦੀ ਗਲਤੀ ਹੈ ਉਹਦੀ ਝੋਲੀ ਪਾਉਂਦੇ। ਕੀ ਲੱਗਦਾ ਇਹਦੇ ਪਿੱਛੇ ਮਨਸ਼ਾ ਕੀ ਹੈ? ਸਾਰੀ ਮਾਹੌਲ ਸਿਰਜਿਆ ਜਾ ਰਿਹਾ ਜਾਂ ਕੀ ਕਾਰਨ ਸਮਝਦੇ ਹੋ?
ਮਾਹੌਲ ਵਿੱਚ ਪੰਜ ਸੱਤ ਬੰਦਿਆਂ ਨੇ ਜਾਣਬੁੱਝ ਕੇ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਜਿਹੜਾ ਕਰਨਾ ਬਣਦਾ ਨਹੀਂ ਸੀ ਉਹ ਉਹੀ ਉਹ ਮਦਦ ਬੰਦੇ ਜ਼ਖਮੀ ਵਾਸਤੇ ਕਰਦੇ ਤਾਂ ਬਿਹਤਰ ਰਹਿੰਦਾ।
ਅੱਛਾ, ਤੁਸੀਂ ਹੁਣ ਕੋਈ ਆਪਦੇ ਵੱਲੋਂ ਕੋਈ ਕੰਪਲੇਂਟ ਪਾਈ ਹੈ ਵੀ ਜਿਵੇਂ ਤੁਹਾਡੇ ਨਾਲ ਹੱਥੋਂ ਪਾਈ ਕਰਦੇ ਹੋਏ ਨਜ਼ਰ ਆ ਰਹੇ ਨੇ, ਔਰ ਇੱਕ ਵੀਡੀਓ ਵਿੱਚ ਮੈਂ ਦੇਖਿਆ ਕਿ ਤੁਹਾਡੇ ਤੋਂ ਉਂਗਲ ਚੱਕ ਕੇ ਛੋਟੀ ਉਮਰ ਦੇ ਪ੍ਰਵਾਸੀ ਨੇ ਉਹ ਤੁਹਾਡੇ ਨਾਲ ਐਂ ਰੋਹਬ ਨਾਲ ਗੱਲ ਕਰ ਰਹੇ ਜਿਵੇਂ ਪਤਾ ਨਹੀਂ ਕਿ ਕੋਈ ਅਫਸਰ ਲੱਗੇ ਹੋਣ।
ਮਜ਼ਦੂਰ ਹੈ, ਪ੍ਰਵਾਸੀ ਹੈ, ਅਨਪੜ੍ਹ ਹੈ, ਫਿਰ ਵੀ ਉਹਨਾਂ ਨੇ ਗਲਤੀ ਕੀਤੀ ਹੈ, ਸਾਨੂੰ ਸੋਚਣਾ ਵਿਚਾਰਨਾ ਚਾਹੀਦਾ। ਪਰ ਮੈਂ ਤੁਹਾਡੇ ਜਿਹੜੀ ਮੀਡੀਆ ਦੇ ਥਰੂ ਇੱਕ ਬੇਨਤੀ ਕਰਨੀ ਚਾਹੂੰਗਾ ਪਬਲਿਕ ਨੂੰ ਵੀ, ਆਮ ਨੂੰ, ਵੀ ਜਦੋਂ ਕਿਤੇ ਇਹੋ ਜਿਹਾ ਇੰਸੀਡੈਂਟ ਵਾਪਰਦਾ, ਸਭ ਤੋਂ ਪਹਿਲਾਂ ਜ਼ਖਮੀ ਨੂੰ ਦੇਖਿਆ ਜਾਵੇ, ਜ਼ਖਮੀ ਨੂੰ ਹਸਪਤਾਲ ਪਹੁੰਚਾਇਆ ਜਾਵੇ, ਨਾ ਕਿ ਇਕੱਠ ਕੀਤਾ ਜਾਵੇ ਜਾਂ ਕੋਈ ਦੂਜੇ ਦੇ ਨੁਕਸ ਕੱਢੇ ਜਾਣ। ਸਾਰੇ ਥਾਂ ਕੈਮਰੇ ਲੱਗੇ ਆ, ਸਾਰਾ ਕੁਝ ਕੈਮਰਿਆਂ ਵਿੱਚ ਆ ਜਾਂਦਾ।
ਕਾਨੂੰਨੀ ਕਾਰਵਾਈ ਕਰਵਾਉਣੀ ਚਾਹੀਦੀ ਹੈ।
ਹਾਂ, ਪੂਰੀ ਕਰਵਾਉਣੀ ਚਾਹੀਦੀ ਕਾਰਵਾਈ ਤਾਂ ਹੋਣੀ ਹੁੰਦੀ ਹੁੰਦੀ ਹੈ ਕਾਰਵਾਈ ਤਾਂ, ਕੋਈ ਕੈਮਰੇ ਅਠਾਈ ਕੈਮਰੇ ਲੱਗੇ ਚੌਂਕ 'ਚ, ਕੋਈ ਇੱਧਰ ਉੱਧਰ ਹੋ ਨਹੀਂ ਸਕਦਾ ਸੀਗਾ। ਫਿਰ ਵੀ
ਅੱਛਾ, ਤੁਸੀਂ ਫਿਰ ਆਪਣੇ ਵੱਲੋਂ ਮਾਫ ਕਰ ਦਿੱਤੇ, ਮੈਂ ਕੰਪਲੇਂਟ ਨਹੀਂ ਕਰਦਾ ਵੀ ਮਜ਼ਦੂਰ ਨੇ ਵੀ ਚਲੋ ਛੱਡੋ ਕੰਮ ਕਾਰ ਕਰਨਾ।
ਨਹੀਂ, ਠੀਕ ਹੈ, ਉਹਨਾਂ ਨੇ ਗਲਤੀ ਕੀਤੀ, ਮਜ਼ਦੂਰ ਆ, ਮਜ਼ਦੂਰਾਂ ਨਾਲ ਗਲਤੀ ਕਰ ਹੀ ਲਈ ਹੈ। ਚਲੋ ਇਹ ਹੈ ਵੀ ਮੈਂ ਵੀ ਇੱਕ ਪਾਸੇ ਤਾਂ ਡਰ ਹੀ ਗਿਆ ਵੀ ਇਹਨਾਂ ਨੇ, ਪਰ ਮੈਂ ਉਹਨਾਂ ਅੱਗੇ ਹੱਥ ਜੋੜੇ, ਮੈਂ ਕਿਹਾ ਯਾਰ ਗਲਤੀ ਨਾ ਕਰੋ, ਵੀ ਇਹੋ ਜਿਹੀ ਗੱਲ ਨਹੀਂ, ਕੋਈ ਗੱਲ ਨਹੀਂ ਹੈਗੀ। ਪਰ ਥੋੜ੍ਹੀ ਭਾਸ਼ਾ ਦਾ ਵਿੱਚ ਬਣ ਗਿਆ, ਮੈਂ ਉਹਨਾਂ ਦੀ ਭਾਸ਼ਾ ਸਮਝਦਾ ਸੀ, ਮੇਰੀ ਉਹ ਨਹੀਂ ਸਮਝਦੇ।
ਨਹੀਂ, ਵੈਸੇ ਕੀ ਲੱਗਦਾ ਤੁਹਾਨੂੰ ਵੀ ਪੰਜਾਬ ਦੇ ਵਿੱਚ ਜਿੰਨੇ ਵੀ ਪ੍ਰਵਾਸੀ ਹੈਗੇ ਉਹਨਾਂ ਨੂੰ ਪੰਜਾਬੀ ਨਹੀਂ ਆਉਂਦੀ ਹੋਵੇਗੀ? ਹਾਲਾਂਕਿ ਜ਼ਿਆਦਾਤਰ ਦੇਖਣ ਨੂੰ ਮਿਲਦਾ ਪੰਜਾਬੀਆਂ ਨੂੰ ਹਜੇ ਹਿੰਦੀ ਸਮਝ ਨਾ ਆਉਂਦੀ ਹੋਵੇ, ਪਰ ਜਿਹੜੇ ਪ੍ਰਵਾਸੀ ਨੇ ਉਹ ਪੰਜਾਬੀ ਪੂਰੀ ਚੰਗੀ ਤਰ੍ਹਾਂ ਸਮਝਦੇ ਨੇ।
ਹਾਂ ਸਮਝਦੇ, ਪਰ ਇਹਨਾਂ ਨੂੰ ਥੋੜ੍ਹਾ ਜਿਹਾ ਸਮਝਣਾ, ਤੈਸ਼ ਵਿੱਚ ਨਹੀਂ ਆਉਣਾ ਚਾਹੀਦਾ। ਬਿਨਾਂ ਮਤਲਬ ਤੋਂ ਤੈਸ਼ 'ਚ ਆਏ ਆ, ਇੱਕ ਕੋਈ ਗਲਤੀ ਵੀ ਹੈ ਨਹੀਂ, ਉਹਨੂੰ ਚੱਕਣ ਦੀ ਬਜਾਏ ਉਹਨਾਂ ਪੰਜਾਂ ਸੱਤਾਂ ਜਾਣਿਆਂ ਮੁੰਡਿਆਂ ਨੇ ਮੁੱਦਾ ਜਿਹਾ ਬਣਾ ਲਿਆ, ਵਿੱਚ ਇੱਕ ਸਿਕਿਉਰਿਟੀ ਵਾਲਾ ਆ ਗਿਆ ਵਰਦੀ ਪਾ ਕੇ, ਉਹ ਜ਼ਿਆਦਾ ਹੀ ਕੁਛ ਉਹਨਾਂ ਨੂੰ ਲੱਗਾ ਚੱਕਣ। ਮੈਂ ਉਹਦੇ ਅੱਗੇ ਰਿਕੁਐਸਟ ਕੀਤੀ, ਮੈਂ ਕਿਹਾ ਵੀਰੇ ਇਹ ਆਪਾਂ ਬੰਦੇ ਲੈ ਚੱਲਦੇ ਹਾਂ। ਕਹਿੰਦੇ ਨਹੀਂ, ਤੂੰ ਬੰਦਾ ਸਾਡੀ ਗੱਡੀ ਦੱਸ, ਡਰਾਈਵਰ ਦੱਸ, ਅਸੀਂ ਤਾਂ ਉਸਕੋ ਫੂਕ ਦੇਂਗੇ, ਮਾਰ ਦੇਂਗੇ। ਮੈਂ ਕਿਹਾ ਐਸੀ ਬਾਤ ਨਹੀਂ ਕਰਤੇ, ਬੰਦਾ ਹਮਾਰੀ ਕਸਟਡੀ ਮੇਂ ਹੈ, ਜੋ ਹੋਗਾ ਅਗਲੀ ਕਾਰਵਾਈ ਹੋ ਜਾਏਗੀ।
ਅੱਛਾ, ਵੀਡੀਓ ਕਾਫੀ ਵਾਇਰਲ ਹੋਈ ਹੈ ਕਿ ਪਰਿਵਾਰ ਚੋਂ ਕਿਸੇ ਦਾ ਫੋਨ ਆਇਆ ਜਾਂ ਫਿਰ ਅਫਸਰਾਂ ਦੇ ਕੋਈ ਫੋਨ ਆਏ?
ਹਾਂ, ਮੇਰੇ ਮੁਨਸ਼ੀ ਸਾਹਿਬ ਦਾ ਫੋਨ ਆਇਆ ਸਭ ਤੋਂ ਪਹਿਲਾਂ ਵੀ ਕੀ ਗੱਲ ਹੋਈ ਹੈ। ਮੈਂ ਦੱਸਿਆ ਵੀ ਗੱਲ ਠੀਕ ਠਾਕ ਹੈ। ਸਾਰੇ ਹਾਲਾਤ ਆਪਣੇ ਅਫਸਰਾਂ ਨੂੰ ਮੈਂ ਪਹਿਲਾਂ ਹੀ ਦੱਸਤੇ ਸੀ, ਐਸ ਐਚ ਓ ਸਾਹਿਬ ਨੂੰ ਦੱਸਤੇ ਸੀਗੇ। ਫਿਰ ਆਪਣੇ ਮੁਨਸ਼ੀ ਸਾਹਿਬ ਹੈ, ਸਾਡੇ ਜ਼ੋਨ ਇੰਚਾਰਜ ਆ ਏ ਐਸ I Satnam Singh ji, ਉਹਨਾਂ ਦੇ ਨੋਟਿਸ 'ਚ ਮੈਂ ਲਿਆਤਾ ਸੀ, ਉਹਨਾਂ ਨੇ ਹੋਰ ਫੋਰਸ ਲਾਤੀ ਸੀ।
ਅੱਛਾ, ਇੱਕ ਵਾਰ ਤਾਂ ਮਨ ਦੇ ਵਿੱਚ ਡਰ ਜ਼ਰੂਰ ਆਇਆ ਹੋਣਾ ਵੀ ਯਾਰ ਬਣ ਕੀ ਗਿਆ ਮੇਰੇ ਨਾਲ, ਵੀ ਮੈਂ ਇਕੱਲਾ ਤੇ ਪ੍ਰਵਾਸੀ ਪੰਜ ਛੇ ਸੌ।
ਹਾਂਜੀ, ਇਹ ਤਾਂ ਹੈ ਹੀ ਸੀ। ਮੈਂ ਇਕੱਲਾ ਦੇਖ ਕੇ ਇੱਕ ਵਾਰ ਇੰਨਾ ਬੰਦਿਆਂ ਸਾਨੂੰ ਡਰ ਤਾਂ ਲੱਗਦਾ ਹੀ ਹੈ, ਪਰ ਮੈਨੂੰ ਸੂਝ-ਬੂਝ ਇਹ ਸੀ ਵੀ ਮੈਂ ਆਪਣੇ ਅਸਲੇ ਤੋਂ ਕੰਮ ਨਹੀਂ ਲਿਆ। ਇੱਦਾਂ ਦਾ ਮੈਂ ਕੋਈ ਰੋਪ ਕਰਨਾ ਨਹੀਂ, ਜੇ ਇਹਨਾਂ ਨੇ ਕੋਈ ਗਲਤੀ ਕਰ ਲਈ ਮੈਂ ਨਹੀਂ ਕਰਨੀ, ਮੇਰੇ ਤੋਂ ਇਕੱਲੇ ਤੋਂ ਗਲਤੀ ਨਾ ਕੋਈ ਇਹੋ ਜਿਹੀ ਹੋਵੇ। ਤੇ ਇਹ ਤਾਂ ਮੇਰਾ ਰਿਸਕ ਹੈ ਤੇ ਕੁਰਬਾਨੀ ਹੈ।
ਤਾਂ ਬਿਲਕੁਲ ਵੱਡਾਪਨ ਇਹਨਾਂ ਦਾ ਕਿਹਾ ਜਾ ਰਿਹਾ ਕਿ ਪ੍ਰਵਾਸੀ ਨੇ, ਮਜ਼ਦੂਰ ਨੇ, ਮੈਂ ਨਹੀਂ ਚਾਹਾਂਗਾ ਕਿ ਉਹਨਾਂ ਦੀ ਕੰਪਲੇਂਟ ਹੋਵੇ। ਔਰ ਦੂਜੇ ਪਾਸੇ ਇਹ ਵੱਡਾਪਨ ਦੇਖੋ ਦੇਖੋ ਅਕਸਰ ਅਸੀਂ ਖਬਰਾਂ ਦੇਖਦੇ ਹਾਂ, ਕਈ ਵਾਰ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀਆਂ ਨੇ, ਪੁਲਿਸ ਵਾਲੇ ਦੀਆਂ ਨੈਗੇਟਿਵਿਟੀ ਦਿਖਾਈ ਜਾਂਦੀ ਹੈ, ਪਰ ਇੱਕ ਪਾਸੇ ਇਹ ਵੀ ਪੁਲਿਸ ਦਾ ਜਿਹੜਾ ਕਿ ਪੋਜ਼ੀਟਿਵ ਨਜ਼ਰੀਆ ਹੈ, ਇਹ ਵੀ ਤੁਹਾਡੇ ਤੱਕ ਪਹੁੰਚਾਉਣਾ ਬਹੁਤ ਜ਼ਰੂਰੀ ਸੀਗਾ, ਕਿਉਂਕਿ ਆਮ ਤੌਰ ਤੇ ਹੀ ਦੇਖਦੇ ਹਾਂ ਕਿ ਨੈਗੇਟਿਵਿਟੀ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੀ ਹੈ, ਪਰ ਪੋਜ਼ੀਟਿਵ ਚੀਜ਼ਾਂ ਕਾਫੀ ਰਹਿ ਜਾਂਦੀਆਂ ਨੇ। ਔਰ ਪੀਸੀਆਰ ਮੁਲਾਜ਼ਮ ਵਰਿੰਦਰ ਸਿੰਘ ਨੇ, ਜੋ ਏਐਸਆਈ ਨੇ, ਉਹਨਾਂ ਦੀ ਸੂਝ-ਬੂਝ ਦੇ ਨਾਲ ਅੱਜ ਇੱਕ ਵੱਡਾ ਹਾਦਸਾ ਹੋਣ ਤੋਂ ਬਚ ਗਿਆ। ਇੱਕ ਸਕੂਲ ਬੱਸ ਨੂੰ ਅੱਗ ਲਗਾਉਣ ਤੱਕ ਦੀ ਜਿਹੜੀ ਕਿ ਗੱਲ ਹੈ ਕਹੀ ਜਾਂਦੀ ਹੈ, ਭੀੜ ਦੇ ਵੱਲੋਂ ਕਾਫੀ ਜ਼ਿਆਦਾ ਹੱਲਾ ਗੁੱਲਾ ਕੀਤਾ ਜਾਂਦਾ, ਹੱਥਾਂ ਦੇ ਵਿੱਚ ਹਥਿਆਰ ਲੈ ਕੇ ਉਸ ਪੁਲਿਸ ਮੁਲਾਜ਼ਮ ਦੇ ਉੱਤੇ ਵੀ ਹਮਲਾ ਕਰਨ ਦੀ ਕੋਸ਼ਿਸ਼ ਉਹ ਕੀਤੀ ਜਾਂਦੀ ਹੈ, ਪਰ ਫਿਰ ਵੀ ਸੂਝ-ਬੂਝ ਦੇ ਨਾਲ ਪਹਿਲਾਂ ਬੱਸ ਨੂੰ ਚੌਂਕੀ ਪਹੁੰਚਾਉਂਦੇ ਨੇ, ਤਾਂ ਉਸ ਤੋਂ ਬਾਅਦ ਭੀੜ ਨੂੰ ਇਹ ਕਾਬੂ ਕਰਦੇ ਨੇ। ਉਹ ਕਹਿੰਦੇ ਨੇ ਕਿ ਜਦੋਂ ਨਿਹੰਗ ਸਿੰਘ ਪਹੁੰਚਦੇ ਨੇ ਤਾਂ ਉਸ ਤੋਂ ਬਾਅਦ ਭੀੜ ਹੈ ਜਿਹੜੀ ਕਿ ਤਿੱਤਰ ਬਿੱਤਰ ਹੋ ਜਾਂਦੀ ਹੈ। ਤਾਂ ਨਿਹੰਗ ਸਿੰਘ ਦਾ ਵੀ ਵੱਡਾ ਰੋਲ ਹੈ ਇਹਦੇ ਵਿੱਚ ਦੇਖਣ ਨੂੰ ਮਿਲਦਾ। ਜੇਕਰ ਨਿਹੰਗ ਸਿੰਘ ਵੀ ਉੱਥੇ ਮੌਕੇ ਤੇ ਨਾ ਪਹੁੰਚਦੇ ਤਾਂ ਅੱਜ ਇੱਕ ਵੱਡਾ ਹਾਦਸਾ ਹੋ ਸਕਦਾ ਸੀ। ਸਕੂਲ ਬੱਸ ਸੀ, ਸਕੂਲ ਬੱਸ ਦੇ ਵਿੱਚ ਕੁੜੀਆਂ ਜਿਹੜੀਆਂ ਨੇ, ਸਟੂਡੈਂਟ ਜਿਹੜੇ ਨੇ ਉਹ ਮੌਜੂਦ ਸੀਗੇ, ਉਹ ਵੀ ਚੀਕ ਚਿਹਾੜਾ ਮਚਿਆ, ਪਰ ਇਸ ਪੁਲਿਸ ਮੁਲਾਜ਼ਮ ਦੀ ਸੂਝ-ਬੂਝ ਦੇ ਨਾਲ ਅੱਜ ਇੱਕ ਵੱਡਾ ਹਾਦਸਾ ਹੋਣ ਤੋਂ ਬਚ ਗਿਆ। ਔਰ ਦੂਜੇ ਪਾਸੇ ਸਾਨੂੰ ਇਹ ਵੀ ਦੇਖਣਾ ਪਵੇਗਾ ਕਿ ਜਿਸ ਤਰ੍ਹਾਂ ਦੇ ਨਾਲ ਪ੍ਰਵਾਸੀਆਂ ਦੇ ਵੱਲੋਂ ਲਗਾਤਾਰ ਦੇਖਣ ਨੂੰ ਮਿਲਦੇ ਕਿ ਮਾਮੂਲੀ ਜਿਹੀ ਗੱਲ ਸੀ, ਪੰਜ ਛੇ ਸੌ ਬੰਦਾ ਇਕੱਠਾ ਹੋ ਗਿਆ, ਜਦਕਿ ਹੋਣਾ ਇਹ ਚਾਹੀਦਾ ਸੀ ਕਿ ਆਪਦੇ ਬੰਦੇ ਨੂੰ ਚੱਕਦੇ, ਪਹਿਲਾਂ ਉਹਨੂੰ ਫਸਟ ਏਡ ਦਿੰਦੇ, ਟਰੀਟਮੈਂਟ ਕਰਵਾਉਂਦੇ, ਉਸ ਤੋਂ ਬਾਅਦ ਦੇਖਦੇ ਪੁਲਿਸ ਕਾਰਵਾਈ ਕਰਦੀ ਹੈ ਨਹੀਂ ਕਰਦੀ, ਫਿਰ ਤੁਸੀਂ ਧਰਨਾ ਵੀ ਲਗਾ ਸਕਦੇ ਹੋ। ਲੋਕਤੰਤਰ ਹੈ, ਹਰ ਇੱਕ ਨੂੰ ਆਪਣਾ ਬਣਾ ਕੇ ਹੈ, ਪਰ ਇਸ ਤਰ੍ਹਾਂ ਅਗਜਨੀ ਦੀਆਂ ਘਟਨਾਵਾਂ ਨੂੰ ਵਾਰਦਾਤ ਦੇਣੀ, ਹੱਥਾਂ ਦੇ ਵਿੱਚ ਹਥਿਆਰ ਲੈ ਕੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਉੱਤੇ ਚੜ੍ਹਾਈ ਕਰਦੇ ਹੋਏ ਨਜ਼ਰ ਆਉਣਾ, ਇਹ ਚੀਜ਼ਾਂ ਬੇਹੱਦ ਮੰਦਭਾਗੀਆਂ ਨੇ। ਤਾਂ ਪ੍ਰਸ਼ਾਸਨ ਨੂੰ ਵੀ ਚਾਹੀਦਾ ਇਹਨਾਂ ਤੇ ਨਕੇਲ ਕੱਸਣ ਦੀ ਜਿਹੜੀ ਕਿ ਬਹੁਤ ਜ਼ਰੂਰਤ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਲੁਧਿਆਣਾ।